ਬਾਈ ਜੀ, ਆਹ ਫੜੋ 50,000 ਰੁਪਈਆ, ਇੱਕ ਪ੍ਰੀਮੀਅਮ ਬੈੱਡ ਦੇ ਦਿਓ ਤੇ ਇੱਕ ਪ੍ਰੀਮੀਅਮ ਸੋਫਾ ਵਿਦ ਟੇਬਲ ਦੇ ਦਿਓ, ਗੁੱਡੀ ਦੇ ਵਿਆਹ ਤੇ ਦੇਣਾ ਜੀ।
ਸਰ, ਕੀ ਗੱਲ ਹੋ ਗਈ? 50,000 ਰੁਪਏ ਦਾ ਥੋੜਾ ਪੈਕੇਜ ਹੈ ਜੀ ਸਾਡਾ।
ਉਹ ਭਾਜੀ, ਇਹ ਤੋਂ ਵੱਧ ਤਾਂ ਥੋੜਾ ਆਣਾ, ਇਹ ਪ੍ਰੀਮੀਅਮ ਆ ਗਿਆ ਬੈੱਡ ਤੇ ਨਾਲ ਸੋਫਾ ਆਊਗਾ।
ਉਹ ਨਹੀਂ ਜੀ, ਉਹ ਨਹੀਂ, 50,000 ਰੁਪਏ ਤੁਸੀਂ ਕੋਲੇ ਰੱਖੋ ਜੀ ਆਪਦੇ। ਸਾਡਾ ਪੈਕੇਜ ਹੈਗਾ ਸਿਰਫ 38,000 ਰੁਪਏ ਦਾ ਜੀ। 38,000 ਦੇ ਵਿੱਚ ਇੱਕ ਆਪਾਂ ਤੁਹਾਨੂੰ ਬੈੱਡ ਦੇ ਰਹੇ ਹਾਂ ਜੀ, ਇੱਕ ਆਪਾਂ ਸੋਫਾ ਦੇ ਰਹੇ ਹਾਂ ਜੀ ਫੈਂਸੀ
ਇਹ ਭਾਜੀ, ਇਹ ਤਾਂ ਯਾਰ ਮਤਲਬ ਵੱਡੇ ਵੱਡੇ ਪ੍ਰੀਮੀਅਮ ਸੋਫੇ ਨੂੰ ਇਦਾਂ ਦਾ ਸਟੱਫ ਲੱਗਾ ਹੁੰਦਾ ਜੀ।
ਪ੍ਰੀਮੀਅਮ ਕੁਆਲਿਟੀ ਦਾ ਸੋਫਾ ਜੀ। ਟੇਬਲ ਵੀ ਦੇਖੋ, ਲੌਕ ਲੱਗਿਆ ਹੋਏਗਾ ਜੀ, ਗਲਾਸ ਲੱਗਿਆ ਹੋਏਗਾ ਜੀ।
ਹਾਂ ਹਾਂ
ਵਿਦ ਅਲਮੀਰਾ ਦੇ ਰਹੇ ਹਾਂ, ਲੌਂਗ ਹੈਂਡਲ ਵਾਲੀ ਅਲਮੀਰਾ, ਸ਼ੋਕਰ ਵਾਲੀ।
ਹਾਂ
ਇਹਦੇ ਵਿੱਚ ਨਾਲ ਅਸੀਂ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਨੂੰ ਅਸੀਂ ਇੱਕ ਜੂਸਰ ਫ੍ਰੀ ਆਫ ਗਿਫਟ ਦੇਵਾਂਗੇ ਜੀ।
ਹਾਂ ਹਾਂ।
ਇਹਦੇ ਵਿੱਚ
ਮਤਲਬ ਸਿਰਫ 38,000 ਰੁਪਿਆ ਲੈਣਾ, ਉਹ 'ਚ ਬੈੱਡ ਵੀ ਆ ਜਾਏਗਾ, ਗੱਦਾ ਵੀ ਆ ਜਾਏਗਾ, ਸੋਫਾ ਵੀ ਆ ਜਾਏਗਾ, ਟੇਬਲ ਵੀ, ਅਲਮਾਰੀ ਵੀ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਜੂਸਰ ਵੀ ਫ੍ਰੀ।
ਟੇਬਲ ਵੀ ਆ ਜਾਏਗਾ,
ਫਿਰ ਮੈਨੂੰ ਲੱਗਦਾ ਭਾਈ ਤੁਸੀਂ 10-12,000 ਰੁਪਿਆ ਡਿਲੀਵਰੀ ਡਿਲੀਵਰੀ ਦਾ ਲੈ ਲੈਣਾ ਭਾਜੀ।
ਜੂਸਰ ਵੀ ਫ੍ਰੀ, ਡਿਲੀਵਰੀ ਵੀ ਫ੍ਰੀ ਹੈ ਜੀ
ਮਤਲਬ ਕਿੰਨੇ ਕੁ ਏਰੀਏ 'ਚ?
ਪੂਰੇ ਪੰਜਾਬ 'ਚ,
ਅੱਛਾ, ਭਾਵੇਂ ਇੱਥੋਂ 100 ਕਿਲੋਮੀਟਰ ਹੋਵੇ ਜਾਂ 200 ਕਿਲੋਮੀਟਰ, ਜਿੱਥੋਂ ਮਰਜ਼ੀ ਬੰਦਾ ਸਮਾਨ ਮੰਗਾਵੇ।
ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ ਜੀ। ਜਿਹੜੀ ਇਹ ਵੀਡੀਓ ਚਲਦੀ ਚਲਦੀ ਕੋਈ ਸ਼ੇਅਰ ਕਰੇਗਾ ਔਰ ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਵਿੱਚੋਂ 5 ਜਣਿਆਂ ਨੂੰ ਅਸੀਂ ਇਹ LED ਬਿਲਕੁਲ ਫ੍ਰੀ ਉਹਦੇ ਘਰ ਭਿਜਵਾ ਦੇਵਾਂਗੇ।
ਤੇ ਵੀਰ ਜੀ, ਜਿੱਦਾਂ ਇਹ ਆਪਣਾ ਕਾਰਨਰ ਵਾਸਤੇ 7 ਸੀਟਰ ਸੋਫਾ ਆਂਦਾ, ਇਹ ਕਿੰਨੀ ਕੁ ਰੇਂਜ 'ਚ ਆ ਜਾਂਦਾ ਜੀ?
ਹਾਂਜੀ, ਇਹ ਆਪਾਂ ਨੂੰ ਜੀ 16,000 ਰੁਪਏ ਦਾ ਪੈ ਜਾਊਗਾ ਜੀ। ਇਹ
ਤੇ ਜਿੱਦਾਂ ਫਿਰ ਟੇਬਲ ਨਾਲ ਲੈਣਾ ਹੋਵੇ?
ਟੇਬਲ ਨਾਲ ਆ ਜੀ, ਸਭ ਕੁਝ ਵਿੱਚ ਹੀ ਹੈ ਜੀ ਇਹਦੇ।
ਨਹੀਂ ਭਾਜੀ, ਉੱਦਾਂ ਤੇ ਬਾਹਰ ਜਾਂਦੇ ਕਿਤੇ ਅਗਲੇ ਟੇਬਲ ਦੇ ਪੈਸੇ ਵੱਖਰੇ ਲੈਂਦੇ ਆ ਜੀ।
ਨਹੀਂ, ਟੇਬਲ ਦੇ ਨਹੀਂ ਜੀ, ਆਪਾਂ ਤਾਂ ਸ਼ੀਸ਼ੇ ਦੇ ਪੈਸੇ ਵੀ ਨਹੀਂ ਵੱਖਰੇ ਲਵਾਂਗੇ ਜੀ।
ਅੱਛਾ, ਸ਼ੀਸ਼ੇ ਦੇ ਵੀ ਨਹੀਂ ਲੈਣੇ?
ਨਹੀਂ ਨਹੀਂ, ਸ਼ੀਸ਼ਾ ਇਨਕਲੂਡ ਹੈ ਜੀ। ਸਾਈਜ਼ ਆਪਣਾ ਵੱਡਾ ਵਾ ਟੇਬਲ ਦਾ ਜੀ,
ਮੈਂ ਉਹੀ ਦੇਖਦਾ, ਨਾਰਮਲ ਜਾਂਦੇ ਨਾ ਤਾਂ ਇੰਨਾ ਕੁ ਸਾਈਜ਼ ਹੁੰਦਾ ਟੇਬਲ ਦਾ, ਇਹ ਸਾਈਜ਼ ਵੀ ਵੱਡਾ ਹੈਗਾ ਇਹਦੇ 'ਚ।
ਸਾਈਜ਼ ਵੱਡਾ ਜੀ, ਇਹਦਾ ਸ਼ੀਸ਼ਾ ਵੀ ਇਨਕਲੂਡ ਹੈ ਜੀ।
ਮਤਲਬ ਸ਼ੀਸ਼ੇ ਦੇ ਵੀ ਕੋਈ ਪੈਸੇ ਨਹੀਂ ਲੈਣੇ ਅਲੱਗ?
ਨਹੀਂ ਨਹੀਂ ਜੀ, ਵਿਦ 5 ਸਾਲ ਦੀ ਗਰੰਟੀ ਹੈ ਜੀ ਰਿਟਰਨ ਦੇ ਵਿੱਚ। ਇੱਥੇ ਨਹੀਂ ਗੱਲ ਜੀ ਖਤਮ ਹੋਣੀ ਗੱਲ।
ਜੀ ਜੀ
ਤੁਸੀਂ ਸਾਈਜ਼ ਵੀ ਵੱਡਾ ਕਰਵਾਓਗੇ ਨਾ, ਇਸ ਤੋਂ ਵੀ ਵੱਡਾ ਕਰਵਾਓਗੇ, ਉਹਦੇ ਵੀ ਐਕਸਟਰਾ ਚਾਰਜ ਨਹੀਂ ਲਵਾਂਗੇ ਜੀ।
ਹਾਂ। ਇੱਕ ਮਿੰਟ ਭਾਜੀ ਯਾਰ, ਦੇਖ ਲਓ, ਮਤਲਬ ਇਹ ਸਾਈਜ਼ ਵੀ ਕਾਫੀ ਵੱਡਾ ਹੋ ਗਿਆ, ਨਾਲ ਤੁਸੀਂ ਕਹਿੰਦੇ ਵੀ ਸ਼ੀਸ਼ਾ ਵੀ ਦੇਣਾ ਤੇ ਰੇਟ ਵੀ ਨਹੀਂ ਵਧਾਉਣਾ ਕੋਈ?
ਸ਼ੀਸ਼ਾ ਨਾ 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 ਜੀ ਨਾ, ਬਿਲਕੁਲ।
ਇਹ ਸਿਰਫ 16,000 ਰੁਪਏ 'ਚ ਹੀ ਆਣਾ।
ਸ਼ੀਸ਼ਾ ਸਾਡਾ ਕੋਈ ਵੀ ਸੋਫਾ ਲੈਂਦੇ ਹੋ ਨਾ ਜੀ, ਟੇਬਲ ਦੀ ਗੱਲ ਹੁੰਦੀ ਆ ਨਾ, ਉਹ ਸ਼ੀਸ਼ਾ ਇਨਕਲੂਡ ਦਾ ਰੇਟ ਹੁੰਦਾ ਜੀ।
ਹਾਂ
ਇਹ ਅਲਮਾਰੀਆਂ ਦੇ ਵਿੱਚ ਨਾ ਜੀ ਆਪਣੇ ਕੋਲੇ ਦੇਖੋ, ਅਲਮਾਰੀਆਂ ਦੀ ਧੁਰ ਤੋਂ ਧੁਰ ਲਾਈਨਾਂ ਨੇ ਜੀ।
ਹਾਂ।
ਦੇਖੋ ਕਿੰਨੀਆਂ ਅਲਮਾਰੀਆਂ ਪਈਆਂ ਜੀ ਡਿਸਪਲੇ ਤੇ।
ਅੱਛਾ, ਇਹ ਮੈਂ ਦੇ ਰਿਹਾ ਦੋਰੀਆਂ ਲੈਣਾ, ਇਹਦੇ ਪਿੱਛੇ ਵੀ ਪਈਆਂ ਨਾ ਅਲਮਾਰੀਆਂ।
ਪਿੱਛੇ ਵੀ ਡਬਲ ਲਾਈਨ ਆ ਜੀ, ਇਹ ਮੂਹਰੇ ਵੀ ਆ ਤੇ ਅੱਗੇ ਵੀ ਆ, ਪਿੱਛੇ ਵੀ ਆ ਲਾਈਨ ਜੀ।
ਅੱਛਾ, ਇੱਕ ਆਹ ਅਲਮਾਰੀ ਬਾਰੇ ਦੱਸੋ ਭਾਜੀ, ਇਹ ਟੋਟਲੀ ਯੂਨੀਕ ਜਿਹਾ ਲੱਗਦੀ ਯਾਰ ਮੈਨੂੰ।
ਯੂਨੀਕ ਜਿਹਾ। ਇਹ ਅਲਮਾਰੀ ਦਾ ਨਾ ਫੁੱਲ ਸਾਈਜ਼ ਦੀ ਅਲਮਾਰੀ ਆ ਜੀ, 5 ਬਾਈ 7 ਫੁੱਟ ਦੀ, ਔਰ ਇਹਦਾ ਰੇਟ ਬਹੁਤ ਬਹੁਤ ਜ਼ਿਆਦਾ ਰੀਜ਼ਨੇਬਲ ਕੱਢਿਆ ਹੋਇਆ ਜੀ ਆਪਾਂ, ਸਿਰਫ ਤੇ ਸਿਰਫ 14,000 ਰੁਪਏ ਦੀ।
ਹਾਂ ਜੀ ਭਾਜੀ, 14,000।
ਇਹ ਸ਼ਾਈਨਿੰਗ ਦੇਖੋ ਜੀ ਇਸ ਅਲਮਾਰੀ ਦੀ,
ਮੈਂ ਉਹੀ ਦੇਖ ਰਿਹਾ, ਇਹ ਟੋਟਲੀ ਜਿਹੜੀ ਪ੍ਰੀਮੀਅਮ ਅਸੈਸਰੀ ਲੱਗੀ ਹੈ, ਫੁੱਲ ਸਾਈਜ਼ ਅਲਮਾਰੀ ਹੈ ਤੇ ਦੇਣੀ ਵੀ ਸਿਰਫ 14,000 ਚ।
ਪ੍ਰੀਮੀਅਮ ਐਸੈਸਰੀ ਹੈ ਜੀ, ਫੁੱਲ ਸਾਈਜ਼ ਹੈ ਜੀ, 14,000 ਦੀ, 5 ਬਾਈ 7 ਫੁੱਟ ਜੀ।
ਤੇ ਇਹ 'ਚ 5 ਬਾਈ 7, ਤੇ ਇਹ 'ਚ ਭਾਜੀ ਜੇ ਕੋਈ ਰੰਗ ਵਗੈਰਾ ਹੋਰ ਲੈਣਾ ਹੋਵੇ?
ਇਹਦੇ ਵਿੱਚ ਰੰਗ ਵਾਧੂ ਹੈ ਜੀ। ਦੇਖੋ ਜਿਵੇਂ ਗ੍ਰੇ ਆ ਜੀ, ਇਹਦੇ ਵਿੱਚ ਕਰੀਮ ਆ ਜਾਂਦਾ ਜੀ, ਇਹਦੇ ਵਿੱਚ ਰੰਗ ਹੋਰ ਵੀ ਹੈ ਜੀ।
ਓਕੇ, ਹਾਂ,
ਦੇਖੋ ਇੱਕ ਆਹ ਵਾਲਾ ਯੂਵੀ ਦੇ ਵਿੱਚ ਆ, ਸੇਮ ਪ੍ਰਾਈਸ ਆ ਜੀ ਇਹਨਾਂ ਦੇ ਵੀ। ਤੁਸੀਂ ਰੰਗ ਦੀ ਕੁਆਲਿਟੀ ਫਿਨਿਸ਼ਿੰਗ ਦੇਖੋ ਜੀ, ਇਹ ਵੀ ਫੁੱਲ ਸਾਈਜ਼ ਹੈ ਜੀ,
ਓਕੇ, ਇਹ ਸੇਮ ਪ੍ਰਾਈਸ ਹੀ ਹੈ। ਇਹ ਸਾਈਜ਼ ਇਹ ਵੀ ਫੁੱਲ ਸਾਈਜ਼ ਹੀ ਹੈ ਨਾ ਭਾਜੀ? ਓਕੇ, ਮੈਂ ਉਹੀ ਦੇਖਦਾ ਮੈਂ ਇਹਦੀ ਪ੍ਰੀਮੀਅਮ ਅਸੈਸਰੀ ਲੱਗੀ ਹੋਈ ਤੇ ਰੇਟ ਕੁਝ ਵੀ ਨਹੀਂ ਦੇ ਰਿਹਾ ਆਪਾਂ, ਸਿਰਫ 14,000 ਰੁਪਈਆ।
14,000 ਰੁਪਏ ਜੀ।
ਭਾਈ, ਜਿੱਦਾਂ ਇਹ ਆਪਣੇ ਕੋਲ ਲੋਹੇ ਦੀਆਂ ਅਲਮਾਰੀਆਂ ਵੀ ਨਾਲ ਹੈਗੀਆਂ ਜੀ?
ਹਾਂਜੀ, ਲੋਹੇ ਦੀ ਹੈ, ਇਹ ਵੁਡਨ ਟੱਚ ਹੈ ਜੀ, ਸੇਮ ਵੁਡਨ ਟੱਚ ਦਿੱਤਾ ਹੋਇਆ, ਲੋਹੇ ਦੇ ਵਿੱਚ ਵੁੱਡ ਦਿਖਦੀ ਹੈ ਜੀ, ਦੇਖਣ ਨੂੰ ਵੁੱਡ ਲੱਗੂਗੀ, ਹੋਊਗਾ ਲੋਹਾ ਜੀ।
ਓਕੇ, ਕੀ ਬਾਤ ਹੈ। ਹਾਂ, ਅੱਛਾ, ਹੋਊਗਾ ਇਹ ਲੋਹਾ ਜੀ, ਬਿਲਕੁਲ।
ਹਾਂਜੀ, ਇਹਨੂੰ ਨੀਚੇ ਕਰੋ ਜੀ ਹੈਂਡਲ ਨੂੰ। ਹਾਂਜੀ, ਹੁਣ ਖੋਲੋ ਜੀ।
ਇਹ ਅੱਛਾ, ਇਹ ਸਾਰੀ ਲੋਹੇ ਦੀ ਆਏਗੀ।
ਪੂਰਾ ਲੋਹੇ ਦੀ।
ਇਹ ਤਾਂ ਲੋਹੇ 'ਚ ਕਿੰਨੇ ਕੁ ਡਿਜ਼ਾਈਨ ਆ ਜਾਣਗੇ ਭਾਜੀ?
ਲੋਹੇ ਦੇ ਵਿੱਚ ਆ ਦੇਖੋ ਜੀ, ਆ ਸਾਰੇ ਡਿਜ਼ਾਈਨ ਆ ਜੀ। ਇਹ 'ਚ ਭੱਠੀ ਪੇਂਟ ਦੀਆਂ ਵੀ ਪਈਆਂ ਜੀ ਅਲਮਾਰੀਆਂ, ਵੁੱਡ ਦੀਆਂ ਵੀ ਪਈਆਂ, ਭੱਠੀ ਪੇਂਟ ਦੀਆਂ ਵੀ ਪਈਆਂ, ਸਾਰੀਆਂ ਅਲਮਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਅਲਮਾਰੀਆਂ ਪਈਆਂ ਜੀ ਆਪਣੇ ਕੋਲੇ।
ਓਕੇ, ਆ ਅਖੀਰ ਤੱਕ ਜਿੰਨੇ ਪਏ ਸਾਰੇ ਲੋਹੇ ਦੇ ਆਊਗੇ। ਤੇ ਭਾਈ, ਜਿੱਦਾਂ ਇਹ ਡਾਈਨਿੰਗ ਟੇਬਲ ਵਗੈਰਾ ਹੈਗੇ ਆ, ਇਹ ਕਿੰਨੇ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ?
ਹਾਂਜੀ, ਇਹ 25,000 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਜੀ ਆਪਣੇ, ਤੇ ਇਹਨਾਂ ਦੀ 10 ਸਾਲ ਦੀ ਗੱਦੀ ਦੀ ਗਾਰੰਟੀ ਹੁੰਦੀ ਹੈ ਜੀ।
ਓਕੇ। ਅੱਛਾ, ਇਹ ਗੱਦੀ ਦੀ 10 ਸਾਲ ਦੀ ਗਾਰੰਟੀ ਆਏਗੀ।
ਇਹਦੇ ਵਿੱਚ ਕੱਲੀ ਫੋਮ ਆ। ਹਾਂਜੀ, ਆਮ ਤੁਸੀਂ ਦੇਖੋਗੇ ਨਾ 2 ਇੰਚੀ ਫੋਮ ਲੱਗਦੀ ਆ, ਆਪਣੀ ਫੋਮ 3 ਇੰਚੀ ਲੱਗੀ ਹੋਊਗੀ ਜੀ।
ਹਾਂ ਹਾਂ, 3 ਇੰਚੀ ਹੈ, ਠੀਕ ਹੈ ਜੀ।
3 ਇੰਚੀ ਫੋਮ, ਪਲਾਸਟਿਕ ਨਹੀਂ ਹੋਊਗੀ ਵਿੱਚ, ਪੂਰੀ ਫੋਮ ਹੀ ਹੋਊਗੀ ਜੀ ਆਪਣੇ, ਪੂਰਾ ਵਧੀਆ ਇਹਦੇ।
ਪੂਰੀ ਫੋਮ ਆਏਗੀ। ਤੇ ਭਾਈ, ਜਿੱਦਾਂ ਇਹ ਡਿਜ਼ਾਈਨਰ ਕੁਰਸੀਆਂ, ਇਹ ਤਾਂ ਆਪਾਂ ਇਹਦਾ ਹੀ ਰੇਟ ਦਿੰਦੇ ਪਏ ਨਾ ਆਪਾਂ 25,000 ਰੁਪਏ 'ਚ ਜੀ?
ਬਿਲਕੁਲ ਬਿਲਕੁਲ ਬਿਲਕੁਲ। ਇੱਕ ਆ ਸਾਡਾ ਆਡੀ ਵਾਲਾ ਮਾਡਲ ਆ ਜੀ, ਇਹਦੇ ਵਿੱਚ ਸਾਡੇ ਕੋਲੇ 2 ਤੋਂ 3 ਕਲਰ ਹਮੇਸ਼ਾ ਅਵੇਲੇਬਲ ਹੁੰਦੇ ਆ ਜੀ।
ਹਾਂ ਹਾਂ,
ਇਹਦੇ ਵਿੱਚ ਕਾਫੀ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ, ਔਰ ਇਹਦੇ ਵਿੱਚ ਨਾ ਅਸੀਂ ਸਿਲਾਈ ਨਹੀਂ ਮਾਰਦੇ ਜੀ।
ਅੱਛਾ, ਠੀਕ ਹੈ ਜੀ।
ਆਹ ਦੇਖੋ, ਕੱਚੀ ਕੁਲਟ ਮਾਰੀ ਹੁੰਦੀ ਆ ਜੀ ਵਿੱਚ ਬਟਨ।
ਓਕੇ। ਹਾਂ ਹਾਂ ਹਾਂ,
ਇਹ ਆਮ ਤੁਹਾਨੂੰ ਸ਼ਾਪ ਤੇ ਹਰ ਇੱਕ ਨਹੀਂ ਤਿਆਰ ਕਰਦਾ ਜੀ ਇਹ ਚੀਜ਼ ਸਿਲਾਈ।
ਨਾਰਮਲ ਉਹ ਸਿਲਾਈ ਮਾਰ ਕੇ ਦੇ ਦਿੰਦੇ ਨਾ ਜੀ।
ਔਰ ਇਹਦੀ ਆ ਦੇਖੋ ਸਿਲਾਈ ਕੱਚੀ ਕੁਲਟ ਦੀ ਬੈਠਣ ਦੀ, ਆ ਦੇਖੋ ਜੀ ਫਿਨਿਸ਼ਿੰਗ ਦੇਖੋ ਜੀ ਕਿਵੇਂ ਬਿਠਾਈ ਹੋਈ ਆ ਜੀ, ਹੱਥਾਂ ਨਾਲ ਕੁਲਟ ਆ ਜੀ ਇਹ।
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਮੈਂ ਸਮਝ ਗਿਆ
ਇਹਦੀ ਫਿਨਿਸ਼ਿੰਗ, ਇਹ ਸੋਹਣਾ ਬਹੁਤ ਲੱਗਦਾ ਜੀ ਡਿਜ਼ਾਈਨ ਦੇਖੋ।
ਜੀ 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 ਜੀ।
ਇਸ ਤੋਂ ਇਲਾਵਾ ਨਾ ਸਾਡੇ ਕੋਲੇ ਡਾਈਨਿੰਗ ਚੇਅਰਾਂ ਦੇ ਵਿੱਚ 20 ਤੋਂ 25 ਡਿਜ਼ਾਈਨ ਹਮੇਸ਼ਾ ਅਵੇਲੇਬਲ ਤਿਆਰ ਹੁੰਦੇ ਆ ਜੀ।
ਤੇ ਬਾਈ, ਜੇ ਗੱਲ ਕਰੀਏ ਆਪਣੇ ਜਿਹੜੇ LED panel ਹੈ, ਇਹ ਕਿੰਨੀ ਰੇਂਜ ਤੋਂ ਸਟਾਰਟ ਹੋ ਜਾਂਦੇ ਆ?
ਹਾਂਜੀ, ਇਹ ਆਪਣੇ ਕੋਲੇ ਜੀ ਜਿਵੇਂ ਆਪਣੇ ਕੋਲੇ 5 ਫੁੱਟ ਦਾ LED panel ਹੁੰਦਾ, ਇਹਦੇ ਵਿੱਚ 43 45 ਇੰਚ ਦੀ LED ਬੜੇ ਆਰਾਮ ਨਾਲ ਲੱਗਦੀ ਹੈ ਜੀ।
ਹਾਂ ਹਾਂ,
ਇਹਦੇ ਡਿਜ਼ਾਈਨ ਡਿਜ਼ਾਈਨ ਵੀ ਸਾਡੇ ਕੋਲੇ ਜਿਵੇਂ ਦਰਾਜ ਦੇ ਡਬਲ ਸ਼ੇਡ ਡਿਜ਼ਾਈਨ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜੀ ਇਹਦੇ ਵਿੱਚ।
ਮੈਂ ਉਹੀ ਦੇਖਦਾ, ਡਿਊਲ ਸ਼ੇਡ 'ਚ ਆ ਗਏ ਨਾ ਇਹ ਜੀ।
ਬਿਲਕੁਲ, ਇਹ ਆਪਣੇ ਕੋਲੇ 6500 ਰੁਪਏ ਤੋਂ ਸਟਾਰਟ ਹੋ ਜਾਂਦੇ ਆ। ਜੇ 4 ਫੁੱਟ ਦਾ ਲੈਂਦੇ ਆ ਫਿਰ ਆਪਣੇ ਕੋਲੇ 5000 5500 ਤੋਂ ਸਟਾਰਟ ਹੋ ਜਾਂਦੇ ਆ ਜੀ ਇਹਦੇ।
ਅੱਛਾ, ਠੀਕ ਹੈ। ਇਹ 'ਚ ਮੈਂ ਤਾਂ ਦੇਖਦਾ ਮੈਂ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਪਈਆਂ ਆਪਣੇ ਕੋਲ ਨਾ ਭਾਜੀ।
ਹਾਂਜੀ, ਇਹਦੇ ਵਿੱਚ ਇੱਕ ਆਹ ਡਿਜ਼ਾਈਨ ਆ, ਆਹ ਡਿਜ਼ਾਈਨ ਆ, ਆਹ ਡਿਜ਼ਾਈਨ ਬਹੁਤ ਚੱਲ ਰਿਹਾ ਜੀ ਇਹਦੇ ਵਿੱਚ।
ਅੱਛਾ, ਇਹ ਲੂਵਰ ਵਾਲਾ ਡਿਜ਼ਾਈਨ ਆ ਗਿਆ ਜੀ।
ਬਿਲਕੁਲ ਬਿਲਕੁਲ। ਇਹਦੇ ਆ ਦੇਖੋ ਜੀ, ਬੈਕ ਸਾਈਡ ਤੇ ਵੀ ਕਾਫੀ ਡਿਜ਼ਾਈਨ ਪਏ ਆ, ਆਹ ਦੇਖੋ ਜੀ।
ਹਾਂ, ਓਕੇ, ਵਾਹ ਜੀ ਵਾਹ। ਮਤਲਬ ਐ ਜਿੰਨੇ ਡਿਜ਼ਾਈਨ ਆਉਂਦੇ ਆ, ਸਾਰੇ ਆਪਣੇ ਕੋਲ ਮਤਲਬ ਹੈਗੇ ਆ ਜੀ ਨਾ ਜੀ।
ਬਿਲਕੁਲ ਬਿਲਕੁਲ।
ਤੇ ਭਾਈ, ਜਿੱਦਾਂ ਮੈਂ ਦੇਖਦਾ ਮੈਂ ਪ੍ਰੀਮੀਅਮ ਸੋਫਾ, ਇਹ ਕਿੰਨੀ ਰੇਂਜ 'ਚ ਹੈਗਾ ਜੀ?
ਇਹ ਸੋਫਾ ਜੀ ਆਪਾਂ ਨੂੰ 70,000 ਰੁਪਏ ਦਾ ਪਊਗਾ ਜੀ, 70,000 ਰੁਪਏ ਦਾ ਜੀ।
ਹੈਂ, 70,000 ਰੁਪਏ ਦਾ? ਭਾਜੀ, ਕੀ ਗੱਲ ਕਰਦੇ ਪਏ ਹੋ? ਇਹ ਤਾਂ ਬਹੁਤ ਮਹਿੰਗਾ ਇਸ ਹਿਸਾਬ ਨਾਲ ਤਾਂ।
70,000 ਦੇ ਵਿੱਚ ਆਪਾਂ ਨਾਲ ਇਹਦੇ ਅਲਮਾਰੀ ਦੇ ਰਹੇ ਹਾਂ ਜੀ, ਯੂਵੀ ਬੋਰਡ ਦੀ, ਯੂਵੀ ਬੋਰਡ ਦੀ ਵੱਡੀ ਅਲਮਾਰੀ ਜੀ।
ਇਹ ਇੱਕ ਮਿੰਟ ਭਾਜੀ, ਯੂਵੀ ਬੋਰਡ ਵਾਲੀ ਅਲਮਾਰੀ ਦੇ ਰਹੇ? ਹਾਂ, ਹੁਣ ਠੀਕ ਲੱਗ ਰਿਹਾ ਮੈਨੂੰ ਕੋਈ ਰੇਟ ਹੈ ਨਾ, ਮਤਲਬ 70,000 ਰੁਪਏ 'ਚ ਦੋਨੇ ਚੀਜ਼ਾਂ ਆਪਾਂ ਦੇ ਦਾਂਗੇ ਨਾ ਜੀ।
ਨਾਲ ਇਹਦੇ ਹੋਰ ਵੀ ਆਈਟਮਾਂ ਨੇ ਜੀ ਫ੍ਰੀ, ਇੱਕ ਇਹਦੇ ਨਾਲ ਬੈੱਡ ਵੀ ਫ੍ਰੀ ਹੈ ਜੀ ਨਾਲ।
ਹੈਂ, ਇੱਕ ਮਿੰਟ ਭਾਜੀ, ਬੈੱਡ ਇਹ ਤੁਸੀਂ ਦੇਖ ਲਓ, ਇਹ ਫਰੰਟ ਤੇ ਜਿਹਦੇ ਗੱਦੀ ਲੱਗੀ ਹੈ ਤੇ ਉਸ ਤੋਂ ਬਾਅਦ ਡਬਲ ਦਰਾਜ ਆ ਗਿਆ।
ਬਿਲਕੁਲ, ਡਬਲ ਦਰਾਜ ਹੈ ਜੀ, ਡਬਲ ਦਰਾਜ ਆ ਗਿਆ ਜੀ।
ਇਹ ਬੈੱਡ ਇਹ ਵੀ ਮਤਲਬ 70,000 ਰੁਪਏ ਤਿੰਨੇ ਚੀਜ਼ਾਂ ਦੇਣੀਆਂ।
70 ਤਿੰਨੇ ਚੀਜ਼ਾਂ, ਹੋਰ ਵੀ ਨਾਲ ਗੱਦੇ ਵੀ ਦੇ ਰਹੇ ਆ ਜੀ ਇਹਦੇ।
ਭਾਜੀ, ਇੱਕ ਮਿੰਟ ਯਾਰ, ਕੀ ਕਰਦੇ ਪਏ? ਇਹ ਤਾਂ ਹੁਣ ਮੈਨੂੰ ਲੱਗਦਾ ਤੁਸੀਂ ਕੋਲੋਂ ਪਾਉਣ ਲੱਗ ਗਏ ਪੈਸੇ।
ਬਾਕਸ ਦੇ ਉੱਪਰ ਪਾਲਿਸ਼ ਕੀਤੀ ਹੋਊਗੀ ਜੀ, ਨਾਲੇ ਬੈੱਡ ਦੇ ਬਾਕਸ ਦੇ ਉੱਤੇ ਪਾਲਿਸ਼ ਕੀਤੀ ਹੋਊਗੀ ਜੀ।
ਹਾਂ ਹਾਂ, ਇਹ ਮੈਨੂੰ ਲੱਗਦਾ ਹੁਣ ਤੁਸੀਂ ਕੋਲੋਂ ਪਾਉਣ ਲੱਗ ਗਏ ਪੈਸੇ।
ਗੱਦੇ ਕੋਈ ਗੱਲ ਨਹੀਂ ਜੀ, ਇੱਕ ਨਾਲ ਅਸੀਂ ਪ੍ਰੈਸ ਟੇਬਲ ਵੀ ਦੇ ਰਹੇ ਹਾਂ ਜੀ ਇਹਦੇ ਨਾਲ।
ਹਾਂ ਭਾਜੀ, ਕਿੱਦਾਂ ਕਰੀ ਜਾਂਦੇ ਵੀ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਵੀ ਇਹ ਸਾਰਾ ਸਮਾਨ ਤਾਂ ਮੇਰੇ ਹਿਸਾਬ ਨਾਲ ਲੱਖ ਰੁਪਏ ਉੱਤੇ ਦਾ ਹੋ ਜਾਣਾ, ਤੁਸੀਂ ਕਹਿੰਦੇ 70,000 ਰੁਪਏ 'ਚ।
ਬਿਲਕੁਲ ਜੀ, 70,000 ਰੁਪਏ ਦੇ ਵਿੱਚ ਨਾਲ ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹਰ ਇੱਕ ਬੰਦੇ ਨੂੰ ਜੀ ਆਹ ਜੂਸਰ ਤੇ ਮਿਕਸਰ ਨਾਲ ਗਿਫਟ ਦਵਾਂਗੇ ਜੀ।
ਹਾਂ, ਇਹ ਵੀ ਨਾਲ ਦੇਣਾ ਹੀ ਦੇਣਾ।
ਇਹ ਵੀ ਨਾਲ ਵਿੱਚ ਹੀ ਹੈ ਜੀ ਇਹਦੇ ਪੈਕੇਜ ਦੇ ਨਾਲ।
ਭਾਜੀ, ਇਹ ਦੇਖ ਲਓ, ਇਹ ਆਪਾਂ ਨਾ ਇਹ ਰਿਕਾਰਡ ਕਰਦੇ ਪਏ ਆ, ਇਹ ਨਾ ਹੋਵੇ ਬਾਅਦ ਚੋਂ ਗਾਹਕ ਆਵੇ ਤਾਂ ਤੁਸੀਂ ਕਹੋ ਨਹੀਂ ਭਾਜੀ ਰਹਿਣ ਦੇ।
ਬਿਲਕੁਲ ਨਹੀਂ, ਤੁਹਾਡੇ ਥਰੂ ਅੱਗੇ ਕਿੰਨੇ ਪੈਕੇਜ ਵੇਚੇ ਆ ਜੀ ਆਪਾਂ, ਅੱਗੇ ਗਾਹਕ ਨੂੰ ਆਪਾਂ ਨਿਰਾਸ਼ ਕਰਕੇ ਮੋੜਿਆ ਜੀ, ਦੱਸੋ।
ਹਾਂ, ਨਹੀਂ, ਪਰ ਮੈਂ ਜੇ ਹਿਸਾਬ ਨਾਲ ਤੁਸੀਂ 70,000 ਰੁਪਏ 'ਚ ਇੰਨੀਆਂ ਮਤਲਬ ਲੱਖ ਰੁਪਏ ਉੱਤੇ ਚੀਜ਼ਾਂ ਦਿੰਦੇ ਪਏ ਹੋ, ਮੈਨੂੰ ਤਾਂ ਹੈਰਾਨੀ ਹੁੰਦੀ ਵੀ ਭਾਜੀ।
ਬਿਲਕੁਲ। ਇਹਦੇ ਨਾਲ ਇੱਕ ਹੋਰ ਗਿਫਟ ਹੈ ਜੀ ਨਾਲ, ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ ਜੀ, ਕੋਈ ਐਕਸਟਰਾ ਚਾਰਜ ਕੁਝ ਵੀ ਨਹੀਂ ਦੇਣਾ ਜੀ।
ਹਾਂ ਹਾਂ, ਅੱਛਾ, ਮਤਲਬ 70,000 ਰੁਪਏ ਤੁਹਾਨੂੰ ਦੇਣਾ ਹੈ, ਉਹਦੇ 'ਚ ਆਹ ਬੈੱਡ ਵੀ ਆ ਜਾਣਾ, ਗੱਦੇ ਵੀ ਆ ਜਾਣੇ ਆ, ਇਹ ਪ੍ਰੀਮੀਅਮ ਸੋਫਾ ਵੀ ਆ ਜਾਣਾ ਹੈ। ਉਸ ਤੋਂ ਬਾਅਦ ਪ੍ਰੀਮੀਅਮ ਅਲਮਾਰੀ ਆ ਜਾਣੀ ਜਿਹੜੀ ਯੂਵੀ ਬੋਰਡ ਵਾਲੀ, ਤੇ ਨਾਲ ਆ ਪ੍ਰੈਸ ਟੇਬਲ ਤੇ ਜੂਸਰ।
ਪ੍ਰੀਮੀਅਮ ਅਲਮਾਰੀ ਵੀ
ਇਹ 70,000 ਰੁਪਏ ਤੇ ਡਿਲੀਵਰੀ ਵੀ ਫ੍ਰੀ ਪੂਰੇ ਪੰਜਾਬ 'ਚ।
ਡਿਲੀਵਰੀ ਪੂਰੇ ਪੰਜਾਬ 'ਚ, ਸਿਰਫ ਤੁਸੀਂ 70,000 ਰੁਪਏ ਦੇਣਾ ਜੀ, ਹੋਰ ਕੁਝ ਨਹੀਂ ਦੇਣਾ ਬਸ।